ਹਾਂਜੀ ਮੇਰੇ ਪਿਆਰੇ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਘੈਂਟ ਬੱਕਰੀਆਂ ਵਾਲਾ ਤੇ। ਦੋਸਤੋ, ਅੱਜ ਅਸੀਂ ਬਾਈ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ, ਕਿਵੇਂ ਉਹਨਾਂ ਨੇ ਆਪਣਾ ਜ਼ਿੰਦਗੀ ਦਾ ਜਿਹੜਾ ਬੱਕਰੀਆਂ ਦਾ ਸਫ਼ਰ ਆ ਉਹ ਸ਼ੁਰੂ ਕੀਤਾ ਤੇ ਕਿਹੜੇ ਹੁਣ ਉਹ ਮਕਾਮ ਤੇ ਆ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਹੋਰ
ਤੇ ਬਾਈ ਜੀ ਆਪਣਾ ਨਾਮ ਕੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਆਪਣਾ ਜੀ ਨਾਮ ਕੇਵਲ ਸਿੰਘ।
ਅੱਛਾ, ਕੇਵਲ ਸਿੰਘ ਨਾਮ ਆ, ਹਨਾ।
ਹਾਂ, ਪਿੰਡ ਪਿੰਡ ਬੁਰਜ ਰਾਜਗ੍ਹੜ, ਜ਼ਿਲ੍ਹਾ ਬਠਿੰਡਾ ਜ਼ਿਲ੍ਹਾ।
ਤੇ ਪਿੰਡ ਕਿਹੜਾ ਜੀ? ਅੱਛਾ, ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਅੱਛਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹਨਾ। ਤੇ ਆਪਾਂ ਗੱਲ ਕਰਦੇ ਹਾਂ ਸ਼ੁਰੂ ਤੋਂ ਹਨਾ, ਜਦੋਂ ਤੁਸੀਂ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ ਸੀ ਤਾਂ ਉਦੋਂ ਕਿਵੇਂ ਸ਼ੁਰੂ ਕੀਤਾ ਸੀਗਾ ਫਿਰ, ਕਿੰਨੀਆਂ ਬੱਕਰੀਆਂ ਸੀ?
ਅੱਛਾ ਜੀ। ਉਹ ਉਦੋਂ ਜੀ ਅਸੀਂ ਮੰਨ ਕੇ ਪਹਿਲਾਂ ਸਾਡੇ ਕੋਲ ਭੇਡਾਂ ਹੁੰਦੀਆਂ ਸੀਗੀਆਂ, ਭੇਡਾਂ ਤੋਂ ਹੌਲੀ ਹੌਲੀ ਫਿਰ ਇੱਧਰ ਹੋ ਗਏ, ਬੱਕਰੀਆਂ ਕੰਨੀ ਹੋ ਗਏ।
ਅੱਛਾ ਅੱਛਾ
ਮੰਨ ਕੇ ਚੱਲ ਮੈਂ ਪੰਜਵੀਂ 'ਚ ਹਟ ਕੇ ਬਸ ਇੱਧਰ ਹੀ ਹੋ ਗਿਆ ਬਸ।
ਅੱਛਾ
ਅੱਜ ਮੇਰੀ ਉਮਰ ਹੋ ਪੰਜਾਹ ਪਚਵੰਜਾ ਸਾਲ ਦੀ ਹੋਊਗੀ, ਤੇ ਉਦੋਂ ਬਸ ਇੱਧਰ ਹੀ ਬਸ ਧਿਆਨ ਆ ਬਸ ਹੁਣ।
ਅੱਛਾ ਅੱਛਾ। ਨਹੀਂ ਵੀ ਸਕੂਲੋਂ ਹਟੇ ਸੀ ਜਾਂ ਹਟਾਇਆ ਗਿਆ ਸੀ?
ਬਸ ਹਟ ਗਈ ਬਸ ਜਦੋਂ ਮੈਨੂੰ ਝੋਲਾ ਫੜ ਕੇ ਮੇਰਾ ਕਿਸੇ ਹੋਰ ਮੇਰੇ ਸਾਥੀ ਨੂੰ ਫੜਾਤਾ ਵੀ ਲਾ ਫੜਾ ਤਾਂ ਝੋਲਾ ਲੈ ਜਾ ਘਰੇ, ਤੇ ਮੈਨੂੰ ਕਹਿੰਦਾ ਫੜੋ ਸੋਟੀ ਚੱਲ ਭੇਡਾਂ ਤੇ ਚੱਲ ਬਸ।
ਅੱਛਾ, ਹਾਂ, ਅੱਛਾ, ਪਹਿਲਾਂ ਐ ਹੁੰਦਾ ਸੀ ਹਨਾ, ਤੇ ਅੱਜ ਕੱਲ ਐ ਨਹੀਂ ਹੈਗਾ।
ਹਾਂ ਬਸ ਉਦੋਂ ਉਦੋਂ ਤੋਂ ਬਸ ਇਹੋ ਜਿਹਾ ਆਇਆ ਧਿਆਨ, ਬਸ ਇੱਧਰ ਹੀ ਧਿਆਨ ਸੀ ਬਸ। ਮੁੜ ਕੇ ਵਿਆਹ ਸ਼ਾਦੀਆਂ ਹੋ ਗਈਆਂ ਤੇ
ਅੱਛਾ, ਹਾਂ ਹਾਂ। ਤੇ ਨਹੀਂ ਬਾਪੂ ਜੀ ਬੱਕਰੀਆਂ ਚਾਰਦੇ ਸੀ ਪਹਿਲਾਂ?
ਬਾਪੂ ਜੀ ਹਾਂ ਪਹਿਲਾਂ ਪਹਿਲਾਂ ਸਾਡੇ ਦਾਦੇ ਪੜਦਾਦੇ ਚਾਰਦੇ ਸੀਗੇ।
ਅੱਛਾ ਅੱਛਾ, ਦਾਦੇ ਪੜਦਾਦਿਆਂ ਤੋਂ ਆ ਹਨਾ ਕੰਮ।
ਹਾਂ ਹਾਂ ਬਸ ਵੀ ਤਿੰਨ ਪੀੜ੍ਹੀ ਤੀਜੀ ਪੀੜ੍ਹੀ ਚੱਲਦੀ ਹੈ।
ਅੱਛਾ, ਪਹਿਲਾਂ ਐਂ ਹੁੰਦਾ ਸੀ ਜਦੋਂ ਜੇ ਨਾ ਸਕੂਲ ਜਾਂਦਾ ਜਵਾਕ ਤਾਂ ਹਨਾ ਵੀ ਚੱਕ ਵੀ ਟਾਂਗੀ ਫੜਾ ਦਿੰਦੇ ਹਨਾ ਵੀ ਚੱਲ ਬੱਕਰੀਆਂ ਦੇ ਨਾਲ, ਤੇ ਉਵੇਂ ਹੀ ਤੁਹਾਡੇ ਨਾਲ ਹੋਈ ਹਨਾ।
ਵਾਹ ਵੀ ਚੱਲ ਬੱਕ ਚੱਲ ਬੱਕਰੀਆਂ ਤੇ ਚੱਲ, ਹਾਂ ਚੱਲ ਭੇਡ ਤੈਨੂੰ ਫਲਾਨਿਆਂ ਦੇ ਭੇਡਾਂ ਤੇ ਲਾ ਦਿਆਂਗੇ। ਉਵੇਂ ਹੀ ਸਾਡੇ ਨਾਲ
ਠੀਕ ਆ ਠੀਕ ਆ। ਤੇ ਉਦੋਂ ਫਿਰ ਖੁਸ਼ੀ ਨਾਲ ਲੱਗੇ ਸੀ ਜਾਂ ਚਾਰਨ ਵੀ ਐ ਮਜਬੂਰੀ 'ਚ?
ਬਸ ਜੀ ਖੁਸ਼ੀ ਖੁਸ਼ੀ ਨਹੀਂ ਖੁਸ਼ੀ ਨਹੀਂ ਬਸ ਐਂ ਹੁੰਦਾ ਵੀ ਭੇਡਾਂ ਤੇ ਜਾਣਾ ਅੱਜ ਯਾਰ ਭੈਣ ਚੰਗੀ ਚਾਹ ਪੀਵਾਂਗੇ।
ਅੱਛਾ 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 ਅੱਛਾ, ਇਹੀ ਚਾਅ ਹੁੰਦਾ ਸੀ।
ਹਾਂ ਬਸ ਬਸ ਚਾਹ ਦਾ ਹੀ ਸ਼ੌਂਕ ਹੁੰਦਾ ਸੀ।
ਅੱਛਾ, ਤੇ ਬੱਕਰੀਆਂ ਆਪਣੇ ਕੋਲੇ ਹਨਾ ਰੱਬ ਦੀ ਕਿਰਪਾ ਨਾਲ ਸੋਹਣੀਆਂ ਹਨਾ।
ਬੱਕਰੀਆਂ ਜੀ ਬਸ ਇਹ ਪੁਰਾਣਾ ਸਾਡਾ ਪੁਰਾਣਾ ਹੀ ਅਸਲਾ ਗਾ ਜੀ।
ਹਾਂ ਆ ਹਾਂ, ਅਸਲਾ ਪੁਰਾਣਾ ਹਨਾ, ਕਾਲਾ ਮਾਲ ਵੱਧ ਆਪਣੇ ਕੋਲੇ ਹਨਾ।
ਹਾਂਜੀ ਹਾਂਜੀ ਹਾਂ ਹਾਂ
ਅੱਜ ਕੱਲ ਕਾਲਾ ਮਾਲ ਘਟਦਾ ਜਾਂਦਾ।
ਹਾਂ ਅਸੀਂ ਸਾਡੇ ਕੋਲੇ ਬਰੀਡ ਹੀ ਬਸ ਕਾਲੀ ਆ।
ਅੱਛਾ, ਕਾਲੀ ਬਰੀਡ ਆ ਹਨਾ।
ਆਦੇ ਆਦੇ ਬੱਕਰੇ ਦੇ
ਠੀਕ ਆ ਠੀਕ ਆ। ਲੈ ਵੀ ਬੱਕਰੀ ਦਿਖਾ ਜਾਓ ਬੱਕਰਾ।
ਆ ਬੱਕਰੇ ਆ ਬੱਕਰੇ ਆ ਵੀ ਬੱਕਰੇ।
ਅੱਛਾ ਬੱਕਰੇ, ਲੈ ਜੋੜਾ ਬੱਕਰਿਆਂ ਦਾ ਜਿਹੜਾ ਦਿਖਾ ਦਿੰਨੇ ਆ ਬਾਈ ਦੇ ਕੋਲੇ। ਕਿਆ ਬਾਤ ਆ ਹਨਾ ਯਾਰ, ਵਾਕਈ ਕਮਾਲ ਕਰੀ ਪਈ ਆ ਹਨਾ ਬਾਈ। ਇਹਨਾਂ ਦੀ ਆ ਬੱਚੇ ਸਾਰੇ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਕਿੰਨੇ ਟਾਈਮ ਦਾ?
ਇਹ ਜੀ ਪੂਰੇ ਦੰਦ ਆ, ਆਹ ਚਾਰ ਦੰਦ ਹੋ ਗਏ।
ਅੱਛਾ, ਤੇ ਇਹ ਆਪਦੇ ਘਰ ਦੇ ਬੱਚੇ ਆ?
ਇਹ ਆਪਦੇ ਘਰ ਦੇ ਬੱਚੇ, ਇਹਦਾ ਇਹਨਾਂ ਦਾ ਬਾਪ ਆਪਣੇ ਰਿਸ਼ਤੇਦਾਰੀ ਚ ਗਿਆ ਵਾ ਇੱਥੇ, ਇਹ ਉਹਦੇ ਬੱਚੇ ਆ ਜੀ।
ਅੱਛਾ ਅੱਛਾ, ਉਹਨਾਂ ਦਾ ਬਾਪ ਵੀ ਹੈਗਾ ਤੁਹਾਡੇ ਕੋਲ?
ਇਹਦਾ ਬਾਪ ਵੀ ਹੈਗਾ ਗਾ।
ਅੱਛਾ, ਉਹਨੂੰ ਕਿੰਨਾ ਸਮਾਂ ਹੋ ਗਿਆ?
ਉਹ ਉਹ ਮੰਨ ਕੇ ਚੱਲ ਹੁਣ ਉਹਨੂੰ ਆ ਹੋ ਗਿਆ ਅੱਠ ਅੱਠ ਨੌ ਮਹੀਨੇ ਸਾਲ ਹੋ ਗਿਆ, ਅੱਠ ਅੱਠ ਨੌ ਸਾਲ ਦਾ ਹੋ ਗਿਆ।
ਅੱਛਾ, ਸਾਲ ਦਾ ਹੋ ਗਿਆ। ਅੱਛਾ, ਅੱਠ ਨੌ ਸਾਲ ਦਾ।
ਹਾਂ
ਅੱਛਾ ਅੱਛਾ। ਤੇ ਇਹ ਕਿ ਕਿਹੜੀ ਬਲੱਡ ਲਾਈਨ ਦਾ ਗਾ ਇਹ?
ਇਹ ਜੀ ਬਲੱਡ ਆਪਣੀ ਬਸ ਘਰ ਤੋਂ ਕੋਈ ਸੀਗੀ, ਘਰ ਤੋਂ ਕੋਈ।
ਅੱਛਾ, ਘਰ ਘਰ ਦੀ ਆ।
ਹਾਂ ਤੀਹ ਤੀਹ ਬੱਤੀ ਸਾਲ ਪਹਿਲਾਂ ਅਸੀਂ ਭੇਡ ਬੱਕਰੀਆਂ ਲਈਆਂ ਸੀ, ਪੁਰਾਣੀ ਬਲੱਡ ਹੀ ਸਾਡੀ ਆ ਘਰ ਦੀ ਆਪਦੀ ਆ ਬਸ।
ਅੱਛਾ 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 ਅੱਛਾ, ਘਰ ਦੀ ਤਿਆਰ ਕਰੀ ਵੀ ਹੈ ਨਾ।
ਹਾਂ ਹਾਂਜੀ ਹਾਂਜੀ
ਬੱਕਰੇ ਸੋਹਣੇ ਆ ਹਨਾ। ਠੀਕ ਆ ਠੀਕ ਆ। ਜੇ ਇੰਨੇ ਇਹ ਬੱਚੇ ਸੋਹਣੇ ਕੱਢੀ ਜਾਂਦੇ ਆ ਤਾਂ ਪਿਓ ਇਹਨਾਂ ਦਾ?
ਹਾਂਜੀ। ਆ ਆਦੇ ਆਦੇ ਬੱਚੇ ਥੋੜੀ ਆ ਮੇਰੇ ਬੱਚੇ।
ਅੱਛਾ ਹਾਂ, ਆਹ ਦੇਖ ਬੱਚੇ ਦਿਖਾਓ ਕਿੰਨੇ ਸੋਹਣੇ ਕੱਢ ਰਹੇ ਆ ਹਨਾ।
ਹੂੰ ਤੇ
ਬੱਕਰੀਆਂ ਦੀ ਬਾਈ ਸਮਾਈ ਵੀ ਹੈਗੀ ਹੈ ਯਾਰ ਤੇਰੀ ਹਨਾ, ਬੋਲਦੀ ਆ ਸਮਾਈ।
ਆਦੇ ਆਦੇ ਆਹ ਦੇਖੋ ਜੀ ਬੱਕਰੀ,
ਦੇਖ ਬੱਕਰੀ ਦਿਖਾ ਬਾਈ ਓਏ, ਕਿਆ ਬਾਤ ਆ ਯਾਰ ਬੱਕਰੀ ਹਨਾ।
ਆਹ ਦੇ ਇਹ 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 ਬੱਚੇ ਇਹ ਬੱਚੇ ਦੀ ਇਹ ਬੱਚੇ ਦੀ ਇਹਦੀ ਮਾਂ ਹੀ ਆ ਇਹ, ਇਹਦੀ ਭੈਣ ਆ ਖਣੀ, ਭੈਣ ਆ।
ਬੱਕਰੀਆਂ ਦੀ ਸਮਾਈ ਬੋਲਦੀ ਹੈ ਦੇਖ ਜਮਾ। ਇਹਦੀ ਇਹਦੀ ਮਾਂ ਗੀ।
ਹਾਂ, ਇੱਕ ਉਹ ਦੇ ਉਹ ਬੱਚੀ ਬੱਕਰੀ ਜਾਂਦੀ।
ਅੱਛਾ ਅੱਛਾ ਅੱਛਾ, ਬੱਕਰੀਆਂ ਸਾਰੀਆਂ ਸੋਹਣੀਆਂ ਹਨਾ, ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਆਹ ਦੇਖ, ਹਾਂ,
ਦੇ ਬੱਕਰੀਆਂ ਚੰਗੀ ਤਰ੍ਹਾਂ ਬਾਈ ਦੀਆਂ ਦਿਖਾ ਤੇ ਸ਼ੌਂਕ ਦੇ ਨਾਲ ਜਿਹੜੀਆਂ ਬੱਕਰੀਆਂ ਬਾਈ ਨੇ ਰੱਖੀਆਂ ਵੀ।
ਉਧਰ ਨੂੰ ਹੋ ਜਾਓ ਬਾਈ,
ਹਾਂ ਹਾਂ, ਇੱਧਰ ਨੂੰ ਆ ਜਾਓ, ਕੋਈ ਗੱਲ ਨਹੀਂ। ਕਿਆ ਬਾਤਾਂ ਹੀ ਆ ਬੱਕਰੀਆਂ ਸਾਰੀਆਂ।
ਲੈ ਲੈ ਇਹਨੂੰ ਕਰ ਬਾਈ।
ਲੈ ਬੱਕਰੀਆਂ ਇੱਧਰ ਦਿਖਾ, ਜੋੜਾ ਬਾਈ ਨੇ ਫੜ ਲਿਆ।
ਇਹ ਆ ਆ ਬੱਕਰੀ ਦੇ ਇੱਕ ਇਹ ਬਰੀਡਰ ਹੈਗਾ ਜਿਹੜਾ ਛੋਟਾ ਹੈਗਾ, ਇੱਕ ਇਹਦਾ ਬਰੀਡਰ ਮੈਂ ਵੇਚਤਾ ਸੀਗਾ।
ਹਾਂ ਅੱਛਾ ਅੱਛਾ ਅੱਛਾ,
ਤੇ ਮੰਨ ਕੇ ਚੱਲ ਇਹਦੇ ਚਾਰ ਪੰਜ ਬਰੀਡਰ ਆ ਇਹ ਬੱਕਰੀ ਦੇ ਬੱਕਰੀ ਦੇ।
ਠੀਕ ਹੈ ਠੀਕ ਹੈ। ਅੱਛਾ ਅੱਛਾ,
ਤੇ
ਇਹਦੇ ਹੀ ਆ ਸਾਰੇ ਉਹ।
ਹਾਂ, ਚਾਰ ਬਰੀਡਰ ਆ ਇਹ ਬੱਕਰੀ ਦੇ।
ਅੱਛਾ ਅੱਛਾ, ਨਹੀਂ ਆਹ ਬੱਚੇ ਇਹਦੇ ਹੈਗੇ।
ਇਹਦੇ ਬੱਚੇ ਇੱਕ ਉਹ ਉਹ ਬੱਚਾ ਇਹਦਾ ਹੈਗਾ, ਉਹ ਛੋਟਾ, ਹਾਂ, ਉਹ ਇੱਕ ਇੱਕ ਮੈਂ ਵੇਚਤਾ ਸੀ।
ਅੱਛਾ, ਉਹ ਬਰੀਡਰ ਜਿਹੜਾ ਉਹ। ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਉਹ ਵੇਚਤਾ ਸੀ ਮੈਂ ਪਰ
ਹੂੰ
ਉਨੱਤੀ ਤੀਹ ਉਨੱਤੀ ਹਜ਼ਾਰ ਦਾ, ਛੋਟਾ ਬੱਚਾ ਹੀ ਸੀਗਾ, ਦੋ ਦੰਦ ਸੀਗਾ।
ਹੂੰ ਹੂੰ ਠੀਕ ਹੈ ਠੀਕ ਹੈ, ਸਹੀ ਗੱਲ ਆ।
ਹੂੰ
ਤੇ ਆਪਣੀ ਜਿਹੜੀ ਮਨਪਸੰਦ ਬੱਕਰੀ ਕਿਹੜੀ ਹੈ ਸਾਰੀਆਂ ਬੱਕਰੀਆਂ 'ਚ, ਵੀ ਜਿਹੜੀ ਇੱਕ ਬੱਕਰੀ ਦੱਸਣੀ ਹੈ ਜਿਹੜੀ ਸਾਰੀ ਸਾਰਿਆਂ ਨਾਲੋਂ ਜ਼ਿਆਦਾ ਤੁਹਾਨੂੰ ਵਧੀਆ ਲੱਗਦੀ ਹੈ?
ਤੇ ਮਾ ਮਨ ਪਸੰਦ ਆ ਦੀ ਆ ਦੀ ਆ ਬਸ।
ਦੋਨੇ?
ਹਾਂ ਬਈ ਦੇਖ ਆ ਆ ਮਾਮਾ ਧੀਆਂ ਇਹ, ਆ ਆ ਮਾਮਾ ਧੀਆਂ।
ਅੱਛਾ, ਇਹਨੂੰ ਕਿੰਨਾ ਸਮਾਂ ਹੋ ਗਿਆ ਤੁਹਾਡੇ ਕੋਲ? ਅੱਛਾ, ਆ ਗਈ ਮਾਂ।
ਹਾਂ, ਆ ਮਾਂ ਗਈ, ਆ ਧੀ ਆ।
ਅੱਛਾ, ਉਹ ਧੀ ਹੈ।
ਇਹਦੇ ਇਹਦੇ ਘੱਟੋ ਘੱਟ ਮੈਨੂੰ ਪਤਾ ਇਹ ਬੱਕਰੀ ਦੀਆਂ ਸਾਡੇ ਮੈਨੂੰ ਮੇਰੇ ਕੋਲ ਵੀਹ ਨਗ ਹੋਣਗੇ ਇਹ ਬੱਕ ਇਹ ਬੱਚੀ, ਹਾਂ ਬੱਕਰੀ ਦੇ।
ਹੂੰ ਆ ਇਹਦੇ। ਅੱਛਾ ਅੱਛਾ, ਇਹ ਬੱਕਰੀ ਦੇ ਕੱਲੀ ਦੇ।
ਹਾਂ ਹਾਂ, ਹਜੇ ਹਜੇ ਦੰਦ ਦੇ।
ਲੈ ਕਿਆ ਬਾਤ ਆ ਹਨਾ ਯਾਰ, ਸਮਾਈ ਬੋਲਦੀ ਆ ਬਾਈ ਯਾਰ ਤੇਰੀ ਹਨਾ।
ਹਾਂ, ਇਹ ਲੈ
ਬਾਈ ਨੇ ਜਿਹੜੀ ਸਮਾਈ ਬੱਕਰੀਆਂ ਦੀ ਬੋਲਦੀ ਆ, ਤੁਸੀਂ ਆਪ ਹੀ ਦੇਖ ਸਕਦੇ ਹੋ।
ਵੀਹ ਨਗ ਹੋਣਗੇ ਬੱਕਰੀ ਦੇ।
ਹਾਂ, ਤੇ ਇਹਦਾ ਦੁੱਧ ਦਾ ਕੀ ਰਿਕਾਰਡ ਆ?
ਦੁੱਧ ਦਾ ਬਾਈ ਤੂੰ ਪੁੱਛ ਹੀ ਨਾ, ਬਸ ਜਿੰਨਾ ਪਾ ਲਾ ਬਸ ਉਹਨਾਂ ਦੇ ਦੇ।
ਅੱਛਾ ਅੱਛਾ ਯਾਰ,
ਬਈ ਹੁਣ ਮੈਂ ਕਹੀ ਜਾਵਾਂ ਤਾਂ ਪੰਜ ਕਿੱਲੋ ਦੇ ਇਹਦਾ, ਇਹਦਾ ਇਹਦੇ ਮੂੰਹ 'ਚ ਹੱਥ ਦਾ ਸਾਰਾ ਕੁਛ ਹੀ ਹੈ।
ਹਾਂ ਅੱਛਾ
ਹਾਂ, ਬੱਕਰੀ ਥੱਲੇ ਹਜੇ ਮੰਨ ਕੇ ਚੱਲ ਇਹਦਾ ਇਹਦਾ ਮੰਨ ਕੇ ਚੱਲ ਇੱਕ ਡੇਢ ਥਣ ਹੈਗਾ, ਬੱਕਰੀ ਦੋ ਢਾਈ ਲੀਟਰ ਦੁੱਧ ਇੱਕ ਇੱਕ ਥਣ 'ਚ ਦੇ ਦਿੰਦੀ ਸੀ।
ਹੂੰ ਅੱਛਾ, ਇੱਕ ਡੰਗ ਦਾ।
ਹਾਂ,
ਠੀਕ ਹੈ ਠੀਕ ਹੈ। ਤੇ ਕਿੰਨੇ ਕਿੰਨੇ ਬੱਚੇ ਦੇ ਰਹੀ ਹੈ ਇਹ?
ਇਹ ਬੱਚੇ ਪਰ ਇਹਦੇ ਮਗਰ ਤਿੰਨ ਪੱਠਾਂ ਸੀਗੀਆਂ, ਤੇ ਐਤਕੀ ਇਹਨੇ ਮੰਨ ਕੇ ਚੱਲ ਬੱਕਰੇ ਦਿੱਤੇ ਸੀ ਦੋ, ਉਹ ਵੇਚਤੇ ਸੀਗੇ।
ਅੱਛਾ ਅੱਛਾ, ਤੇ ਹੁਣ ਤੱਕ ਇਹਨੇ ਬੱਚੇ ਬੱਕਰੇ ਵੱਧ ਦਿੱਤੇ ਆ ਕਿ ਪੱਠਾਂ ਵੱਧ ਦਿੱਤੇ ਆ?
ਇਹਨੇ ਮੰਨ ਕੇ ਚੱਲ ਬੱਕਰੇ ਵੱਧ ਦਿੱਤੇ ਸੀ, ਪੱਠਾ ਤਾਂ ਕਰੀ ਤਿੰਨ ਤਿੰਨ ਪੱਠੇ ਦਿੱਤੀਆਂ ਸੀਗੀਆਂ।
ਅੱਛਾ, ਬੱਕਰੇ ਵੱਧ ਦਿੱਤੇ ਆ ਹੈਂ, ਠੀਕ ਹੈ।
ਹਾਂ, ਇਹਦੇ ਇਹਦੀ ਮੈਂ ਪੱਠ ਵੀ ਦਿਖਾ ਦਿੰਦਾ ਲਿਆ ਕੇ, ਇਹਦੀ ਛੋਟੀ।
ਹਾਂ
ਤੇ
ਆਇਆ ਸਾਰਾ ਮਾਲ ਦਿਖਾ।
ਐ ਐ ਨੂੰ ਕਰ ਲਾ ਇਹਨੂੰ।
ਆ ਜਾ ਆ ਜਾ, ਉੱਧਰ ਸੜਕ ਤੇ ਨਾ ਵਗ ਜੇ ਕੋਈ, ਸੜਕ ਤੇ ਤਾਂ ਨਹੀਂ ਜਾਂਦੀ ਉਹ ਬੱਕਰੀ।
ਨਹੀਂ ਸੜਕ ਤੇ ਜਾਂਦੀ ਨਹੀਂ, ਸੜਕ ਤੇ ਨਹੀਂ ਜਾਂਦੀ।
ਆ ਜਾ ਉਹ ਜੀਵਨਾ, ਤੇ ਸਾਰਾ ਮਾਲ ਦਿਖਾ ਦੇ। ਬਾਈ ਦਾ ਜਿਹੜਾ ਸ਼ੌਂਕ ਦੇ ਨਾਲ ਮਾਲ ਰੱਖਿਆ ਵਾ।
ਆ ਆ ਲੈ ਦੇਖ ਲੈ ਬੱਕਰੀ
ਦੇਖ ਆਹ ਸੀਗਾ, ਦੇਖ ਸਿਰੇ ਤੋਂ ਸਿਰਾ ਮਾਲ ਜਿਹੜਾ ਬਾਈ ਰੱਖੀ ਬੈਠਾ ਫਿਰ। ਲੈ ਕਿਆ ਬਾਤ ਆ।
ਆ ਦੇ, ਆ ਪੱਠ ਆ ਪੱਠ ਆ ਪੱਠ ਹੀ ਆ। ਇਹ ਪਹਿਲੇ ਸੂਈ ਸੂਈ ਵੀ ਆ।
ਅੱਛਾ ਅੱਛਾ, ਉਹਦੀ ਪੱਠ ਹੈ ਇਹ।
ਇਹ ਇਹ ਨਹੀਂ ਹੋਰ ਬੱਕਰੀ ਦੀ ਆ। ਇਹ ਪਾ ਦੇਖ ਕੇ ਕੰਨ।
ਅੱਛਾ ਅੱਛਾ, ਦੇਖ ਕੰਨ ਦਿਖਾਓ ਬਾਈ, ਆ ਜਾ ਨੇੜੇ ਜੀਵਨਾ। ਦੇਖ ਬੋਲਦਾ ਨਾ।
ਅਸੀਂ ਪਹਿਲੀ ਵਾਰ ਵੀਡੀਓ ਬਣਾ ਸਕੇ ਹਾਂ, ਅਸੀਂ ਵੀਡੀਓ ਨਹੀਂ ਬਣਾਈ ਸੀ ਸ਼ੁਰੂ ਤੋਂ।
ਅੱਛਾ ਅੱਛਾ ਜੀ,
ਹਾਂ, ਬਹੁਤ ਸਾਲ ਹੋ ਗਏ। ਬਹੁਤ ਸਾਨੂੰ ਕਹਿੰਦੇ ਨੇ ਵੀ ਤੁਸੀਂ ਵੀਡੀਓ ਵੂਡੀਓ ਪਾਇਆ ਕਰੋ।
ਠੀਕ ਹੈ ਠੀਕ ਹੈ। ਹਾਂ ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਮੈਂ ਕਿਹਾ ਯਾਰ ਸ਼ੌਂਕ ਹੀ ਨਹੀਂ ਸਾਨੂੰ ਇੰਨਾ, ਬਸ ਆ ਵੀ ਤੁਸੀਂ ਖੜ ਗਏ। ਹਾਂ, ਨਹੀਂ ਸਾਡੇ ਰਿਸ਼ਤੇਦਾਰ ਬਹੁਤ ਤਪੇ ਤੁਪੇ ਵਾਲੇ ਵੀਡੀਓ ਵੂਡੀਓ ਪਾਉਂਦੇ ਆ, ਸਾਨੂੰ ਸ਼ੌਂਕ ਬਹੁਤ ਘੱਟ।
ਨਹੀਂ ਨਹੀਂ, ਹਾਂ, ਅੱਛਾ ਅੱਛਾ, ਗੋਖੂ ਕੇ ਗੋਖੂ ਕੇ ਤੁਹਾਡੇ ਤੁਹਾਡੇ ਰਿਸ਼ਤੇਦਾਰ ਆ?
ਗੋਖੂ ਗੋਖੂ ਸਾਡੇ ਭੂ ਮੇਰੀ ਭੂਆ ਦਾ ਮੁੰਡਾ ਗਾ,
ਅੱਛਾ, ਗੋਖੂ ਤੁਹਾਡੀ ਭੂਆ ਦਾ ਮੁੰਡਾ, ਠੀਕ, ਉਹ ਤਾਂ ਵਾਹਵਾ ਹੈ, ਵਾਇਰਲ ਹੋ ਗਿਆ ਨਾ।
ਬਹੁਤ ਉਹ ਬਹੁਤ ਵੀਡੀਓ ਵੂਡੀਓ ਪਾਉਂਦਾ।
ਤੇ ਵਾਕਈ ਫਿਰ ਹਨਾ ਦੋਨਾਂ ਦੀ ਸਮਾਈ ਹੈ ਜਿਹੜੀ ਬੋਲਦੀ ਆ।
ਹਾਂ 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 ਆਹ ਆਹ ਦੇਖ ਲੈ ਲੈ।
ਲੈ ਗੋਖੂ ਕਿਹੜਾ ਘੱਟ ਆ ਹਨਾ ਕਿਸੇ ਨਾਲੋਂ। ਹਾਂ ਦੇਖ ਨੇੜੇ ਆ ਕੇ ਦਿਖਾਇਆ ਕਰ ਮਾਲ।
ਅਸੀਂ ਸਾਨੂੰ ਪਰ ਇੰਨਾ ਇੰਨਾ ਸ਼ੌਂਕ ਹੈ ਨਹੀਂ ਸੀਗਾ।
ਹਾਂ ਕਿਆ ਬਾਤਾਂ ਹੀ ਆ ਬਾਈ ਯਾਰ ਹਨਾ। ਲੈ ਗੋਖੂ ਦਾ ਰਿਸ਼ਤੇਦਾਰ ਨਿਕਲ ਗਿਆ ਬਾਈ ਤੇ ਜੀਵਨ ਹਨਾ।
ਇਹ ਲੈ ਆਹ ਉਹਦੀ ਪੱਠ ਹੈਗੀ, ਉਹ ਲਾਲ ਬੱਕਰੀ ਦੀ।
ਅੱਛਾ ਲਾਲ ਦੀ, ਲੈ ਮਾਲ ਸਾਰਾ ਹੀ ਬਾਈ ਦੇ ਕੋਲੇ ਵਧੀਆ ਹੈਗਾ।
ਦੇ ਦੇਖ ਕਾਇ ਕਾਇ ਇੰਚ ਦੇ ਕੱਤ ਕੰਨ ਹੋਣਗੇ, ਵੀਹ ਵੀਹ ਇੰਚ ਦੇ।
ਹਾਂ ਸਹੀ ਗੱਲ ਆ, ਕਿਆ ਬਾਤ ਆ ਬਾਈ ਯਾਰ।
ਲੈ
ਲੈ ਹੁਣ ਫਿਰ ਗੋਖੂ ਨੂੰ ਤੈਨੂੰ ਵੀ ਤੁਹਾਡੀ ਭੂਆ ਦਾ ਮੁੰਡਾ, ਤੁਹਾਡੀ ਭੂਆ ਦੇ ਮੁੰਡੇ ਕੋਲੇ ਵੀਡੀਓ ਬਾਗ ਗਈ ਸਮਝ ਲਓ ਤੁਹਾਡੀ ਫਿਰ।
ਹਾਂ ਤੇ
ਕਹਿੰਦਾ ਸੀ ਨਾ ਉਹ ਚਾਅ ਪੂਰਾ ਕਰ ਦੇਣਾ ਆਪਾਂ।
ਹਾਂ ਅਸੀਂ ਮੈਨੂੰ ਸ਼ੌਂਕ ਨਹੀਂ ਸੀਗਾ।
ਹਾਂ
ਅਸੀਂ ਤਾਂ ਮੰਨ ਕੇ ਚੱਲ ਬਸ ਇੱਕ ਥੋੜ੍ਹੀ ਜਿਹੀ ਆਪਣੇ ਤੇ ਕਬੀਲਦਾਰੀ ਥੋੜ੍ਹੀ ਜਿਹੀ ਵੱਡੀ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਲੈ
ਜਿਹੜੇ ਆਪਣੇ ਨਾ ਕੁੜੀਆਂ ਕੁੜੀਆਂ ਸੀ ਪੰਜ ਚਾਰ, ਉਹਨਾਂ ਦਾ ਵਿਆਹ ਬੁੱਕ ਸੀ, ਬਸ ਐਂ ਉਲਝੇ ਜਿਹੇ ਪਏ ਸੀਗੇ।
ਠੀਕ ਹੈ ਠੀਕ ਹੈ। ਅੱਛਾ ਵਿਆਹ ਕਰਤੇ ਹੁਣ, ਚਲੋ ਵਧੀਆ ਗੱਲ ਆ ਹਨਾ।
ਵਿਆਹ ਕਰਤੇ ਤਿੰਨ ਤਿੰਨ ਕਰਤੇ, ਇੱਕ ਮੁੰਡਾ ਤੇ ਕੁੜੀ ਰਹਿ ਗਈ।
ਤੇ ਬੱਕਰੀਆਂ ਦੇ ਵਿੱਚੋਂ ਕਰੇ ਵਿਆਹ ਫਿਰ?
ਬਸ ਬੱਕਰੀਆਂ ਦੇ ਵਿੱਚੋਂ ਹੀ ਕਰਿਆ ਬਸ।
ਅੱਛਾ ਠੀਕ
ਤੂੰ ਐਂ ਮੰਨ ਲਾ ਵੀ ਬੱਕਰੀਆਂ ਦਾ ਕਰਮ ਵਾਲਿਆਂ ਨੇ ਧਾਰ ਤੇ।
ਠੀਕ ਹੈ ਠੀਕ ਹੈ।
ਹਾਂ, ਮੈਂ ਤਾਂ ਬਸ ਹੁਣ ਮੰਨ ਕੇ ਚੱਲ ਚਾਰ ਪੰਜ ਵਿਸਵੇ ਛੇ ਵਿਸਵੇ ਆ ਮਰਲੇ ਥਾਂ ਲਿਆ, ਇਹਨਾਂ 'ਚੋਂ ਹੀ ਲਿਆ।
ਬਾਕੀ ਤੁਹਾਡੀ ਮਿਹਨਤ ਆ ਹਨਾ ਬਾਈ ਯਾਰ। ਮੈਂ ਹਾਂ ਅੱਛਾ ਅੱਛਾ
ਕਿਸੇ ਬੰਦੇ ਮੈਂ ਦਿਹਾੜੀ ਵੀ ਨਹੀਂ ਜਾਂਦਾ ਮੈਂ ਕਿਸੇ, ਮੈਨੂੰ ਪਤਾ ਹੀ ਬਸ ਪੰਜਵੀਂ ਚੋਂ ਮੈਂ ਹਟ ਗਿਆ ਜੀ।
ਅੱਛਾ, ਸ਼ੁਰੂ ਤੋਂ ਉਦੋਂ ਤੋਂ ਜਦੋਂ ਤੋਂ ਤੁਸੀਂ ਕਹਿ ਰਹੇ ਹੋ ਪੰਜਵੀਂ ਦਾ?
ਮੇਰੀ ਪੈਂਹਠ ਸੱਠ ਪੈਂਹਠ ਸਾਲ ਦੀ ਉਮਰ ਆ।
ਹਾਂ ਅੱਛਾ, ਇੱਧਰ ਹੀ ਆ ਗਏ।
ਬਸ ਇੱਧਰ ਹੀ ਧਿਆਨ ਆ, ਬਸ ਗੁੜ ਚਾਹ ਰੋਟੀਆਂ ਖਾ ਲਈਆਂ, ਗੁੜ ਚਾਹ ਬੰਨ ਲਿਆ, ਬਸ ਹੱਕਤੀਆਂ।
ਅੱਛਾ ਇੱਧਰ ਨੂੰ ਹੈ।
ਹੱਥ ਨੇ ਅੱਠ ਵਜੇ ਨੌ ਵਜੇ ਘਰੇ ਵੜ ਵੜਨਾ।
ਹਾਂ ਤੇ ਜਵਾਕਾਂ ਦਾ ਕਿੰਨਾ ਕੁ ਸਾਥ ਆ ਫਿਰ ਘਰੇ?
ਜਵਾਕਾਂ ਦਾ ਬਹੁਤ ਸਾਥ, ਬਹੁਤ ਦੁ ਆਂਟੀ ਦਾ ਬਸ ਉਹ ਜਦੋਂ ਜਿਹੜੇ ਧੰਦੇ ਅਸੀਂ ਪਏ ਫਿਰ ਆਂਟੀ ਕਿਹੜਾ ਜਵਾਬ ਦੇ ਦੂਗੀ ਹੈਂ।
ਬਹੁਤ ਸਾਥ ਆ। ਤੇ ਆਂਟੀ ਦਾ ਫਿਰ? ਹਾਂ ਠੀਕ ਹੈ ਠੀਕ ਹੈ।
ਜੇ ਹੁਣ ਉਹ ਕਹੂਗੀ ਮਈਆਂ ਰੱਖ ਲਾ ਤੇ ਮਈਆਂ ਫਿਰ।
ਹਾਂ ਨਾ ਨਾ, ਆਹ ਕੰਮ ਵਧੀਆ ਬਾਬਾ ਤੇਰਾ, ਸਿਰਾ ਕਰਿਆ ਪਿਆ ਤੂੰ।
ਹਾਂ, ਤੇ ਆ ਲਾ ਆਹ ਵੇਖ ਲਾ ਪੱਠ, ਇਹ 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 ਹਜੇ ਕੱਚੀ ਸੂਈ ਵੀ ਆ ਇਹ।
ਲੈ ਦਿਖਾ ਪੱਠ ਓਏ। ਹਾਂ ਲੈ ਸਭ ਪਾਠਾਂ ਸਾਰੀਆਂ ਹੀ, ਸਾਰਾ ਮਾਲ ਹੀ ਸੋਹਣਾ ਬਾਈ ਤੇਰਾ ਯਾਰ, ਬੋਲਦਾ ਮਾਲ।
ਹਾਂ,
ਤੇ ਸੇਲ ਵੀ ਕਰ ਦਿੰਦੇ ਫਿਰ ਵਿੱਚੋਂ?
ਸੇਲ ਕਰ ਦਿੰਦੇ ਆ ਬਈ।
ਅੱਛਾ ਜੀ।
ਬਸ ਆਹ ਤਾਂ ਬੱਕਰੀਆਂ ਸਾਡੀਆਂ ਮੰਨ ਕੇ ਚੱਲ ਵੀ ਊਂ ਰੋਕੀਆਂ ਵਾਂ ਵਾਧੂ, ਬਸ ਵੀ ਆਏ ਆ ਵੀ।
ਹੂੰ। ਅੱਛਾ ਅੱਛਾ। ਤੇ ਕਿੰਨਾ ਮਾਲ ਆ ਹੁਣ ਇਸ ਟਾਈਮ ਆਪਣੇ ਕੋਲ?
ਇਹ ਬੱਕਰੀਆਂ ਹੋਣਗੀਆਂ ਬਈ ਪੰਜਾਹ ਪਚਵੰਜਾ ਪਸ਼ੂ ਹੋਣਗੇ।
ਪੰਜਾਹ ਪਚਵੰਜਾ ਸਾਰੀਆਂ ਆਪਦਾ ਹੀ ਮਾਲ ਆ ਸਾਰਾ, ਦਿਹਾਰੇ ਦੂਰੇ ਤਾਂ ਨਹੀਂ ਕੋਈ?
ਹਾਂ, ਆਪਦਾ ਬਈ ਆਪਦਾ। ਨਾ ਨਾ ਨਾ, ਤਾਂ ਨਹੀਂ ਯਾਰ।
ਠੀਕ ਹੈ ਠੀਕ ਹੈ ਠੀਕ ਹੈ। ਲੈ ਵੀ ਡੰਜ ਕਾਲੀਆਂ ਜਿਹੜੀਆਂ ਬੱਕਰੀਆਂ ਦੇਖ ਸਕਦੇ ਹੋ ਹਨਾ।
ਦੇਖ,
ਲੈ ਕਿਆ ਬਾਤਾਂ ਬਈ ਯਾਰ। ਤੇ ਅਗਰ ਬਰੀਡਰ ਤੋਂ ਕਿਸੇ ਨੇ ਲਵਾਉਣਾ ਹੋਵੇ ਉਹ ਵੀ ਲਵਾ ਦਿੰਦੇ ਹੋ ਕਿ ਕਿੰਨੇ ਪੈਸੇ ਚੱਲਦੇ ਆ
ਹਾਂ ਲਵਾ ਦਿੰਦੇ ਆ ਬਈ। ਬਸ ਉਹਨੂੰ ਕਹਿ ਦੇਣਾ ਬਈ ਚੱਲ ਇਹਦਾ ਜਿਹਦਾ ਇਹਦਾ ਕੋਈ ਖਾਣ ਪੀਣ ਇਹਦਾ ਦੇ ਜਾ ਇਹਨੂੰ ਵੀ, ਹਾਂ ਵੀ ਇਹਦਾ ਵੀ ਖਾਸ ਪੈਸੇ ਅਸੀਂ ਜਵਾਬ ਨਹੀਂ ਦਿੱਤਾ।
ਇਹ? ਅੱਛਾ ਅੱਛਾ, ਇਹਦਾ ਤਾਂ ਖਾਣ ਪੀਣ ਕੋਈ ਖਾਸ ਪੈਸੇ ਨਹੀਂ ਹੈਗੇ ਹਨਾ।
ਕੱਲ੍ਹ ਮੁੰਡਾ ਆ ਗਿਆ ਸਾਡੇ ਕੋਲੇ, ਅਸੀਂ ਕਿਹਾ ਵੀ ਇਹਨੂੰ ਇਹਨੂੰ ਹੀ ਦੇ ਜੀ ਜਿਹੜਾ ਕੁਛ ਦੇਣਾ, ਦਾਣੇ ਫੱਕਾ ਦੇ ਦੀ, ਗੁੜ ਦੇ ਜੀ, ਇਹਨੂੰ ਹੀ ਪਾ ਜੀ, ਅਸੀਂ ਤਾਂ ਲੈਣਾ ਨਹੀਂ।
ਅੱਛਾ ਅੱਛਾ। ਹਾਂ ਹਾਂ। ਠੀਕ ਆ। ਹਾਂ ਠੀਕ ਆ, ਦੇ ਜਾਂਦੇ ਲੋਕ ਫਿਰ ਹੈਂ?
ਦੇ ਜਾਂਦੇ, ਕਣਕ ਦੇ ਗਿਆ, ਕੋਈ ਮੱਕੀ ਦੇ ਗਿਆ।
ਠੀਕ ਹੈ ਠੀਕ, ਸਹੀ ਗੱਲ ਹੈ, ਇਹ ਵੀ ਸਹੀ ਹੈ ਗੱਲ ਫਿਰ।
ਹਾਂ, ਹੁਣ ਮੈਂ ਮੰਨ ਕੇ ਚੱਲ ਵੀ ਜੇ ਹੁਣ ਆਪਾਂ ਤਾੜ ਕੇ ਕਿਸੇ ਤੋਂ ਲਵਾਂਗੇ ਤੇ ਕੱਲ੍ਹ ਨੂੰ ਆਪਾਂ ਨੂੰ ਵੀ ਲੋੜ ਪੈ ਸਕਦੀ ਹੈ।
ਹਾਂ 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 ਸਹੀ, ਇਹ ਤਾਂ ਹੈ, ਹਾਂ ਸਹੀ ਗੱਲ ਹੈ। ਤੇ ਆਪਣੇ ਕੋਲੇ ਬਾਈ ਇਸ ਟਾਈਮ ਕਿੰਨੀਆਂ ਸਵਾਇੰਦਾ ਪਸ਼ੂ ਆ ਜਿਹੜੇ ਸੂਏ ਵੇ ਆ?
ਇਹ ਬਸ ਸਵਾਂਦਾ ਸਵਾਂਦਾ ਇਹ ਵੱਡੀਆਂ ਵੱਡੀਆਂ ਤੀਹ ਪਸ਼ੂ ਹੋਣਗੇ, ਤੀਹ।
ਅੱਛਾ ਤੀਹ ਪਸ਼ੂ ਆ।
ਹਾਂ,
ਤੇ ਇਹਨਾਂ ਦਾ ਫਿਰ ਦੁੱਧ ਡੈਰੀ ਪਾਉਣੇ ਆ?
ਡੈਰੀ ਦੁੱਧ ਮੈਂ ਕੁਛ ਤਾਂ ਬੱਚੇ ਬੁੱਚੇ ਜਿਹੜੇ ਬੱਚੇ ਛੋਟੇ ਆ ਉਹ ਚੰਗਾ ਚੰਗੂ ਦਿੰਦੇ ਆ, ਦੂਜਾ ਜਿਹੜਾ ਵਧ ਜਾਂਦਾ ਉਹ ਚੋ ਚੁੱਕ ਕੇ ਕੁਛ ਘਰੇ ਰੱਖ ਲਈਦਾ, ਕੋਈ ਡੈਰੀ ਡੂਰੀ 'ਚ ਪਾ ਦੇ।
ਹਾਂ। ਅੱਛਾ, ਤੇ ਇਹਨਾਂ ਦਾ ਕੀ ਰੇਟ ਵਿਕਦਾ ਦੁੱਧ?
ਉਹ ਇਹਨਾਂ ਦਾ ਬਈ ਸਾਡਾ ਸਾਡਾ ਦੁੱਧ ਪਾਈ ਜਾਂਦਾ ਚਾ ਪੰਜਾਹ ਪੰਤਾਲੀ ਰੁਪਈਏ।
ਅੱਛਾ ਅੱਛਾ, ਵਧੀਆ ਹੈ ਨਾ, ਚਲੋ ਫਿਰ ਤਾਂ ਠੀਕ ਹੈ ਠੀਕ ਹੈ।
ਹਾਂ, ਤੇ ਬਹੁਤ ਵਧੀਆ ਜੀ ਭੈਣ ਆ, ਬਸ ਕਿਸੇ ਤੋਂ ਜੇ ਕਿਸੇ ਦੇ ਦੇਣੇ ਹੋਏ ਕਿਸੇ ਤੋਂ ਲੈਣੇ ਵੀ ਆ, ਵਧੀਆ ਆਈ ਚਲਾਈ ਚੱਲਦੀ ਆ ਕਿਸੇ ਤੋਂ।
ਹੂੰ। ਹੈਂ। ਹਾਂ ਹਾਂ, ਚੱਲ ਇਹ ਵੀ ਗੱਲ ਆ ਹਨਾ।
ਹਾਂ,
ਤੇ ਹੁਣ ਫਿਰ ਜੀ ਲੱਗਿਆ ਬੱਕਰੀਆਂ 'ਚ ਹੈਂ?
ਬਹੁਤ ਵਧੀਆ ਜੀ, ਬਹੁਤ ਵਧੀਆ ਵਾ, ਪੂਰੇ ਸ਼ੌਂਕ ਨਾਲ ਬਸ ਐਂ ਆ ਵੀ ਦਿਨ ਰਾਤ ਬਸ ਘੰਟਾ ਦੋ ਘੰਟੇ ਸੌਣਾ, ਬਸ ਉਹਦੀ ਜੇ ਉਹਦੀ ਉੱਠ ਖੜਨਾ ਤੜਕੇ ਸਦੇਹਾਂ ਉੱਠ ਕੇ ਮਾਂਜਾ ਮਾਂਜਾ ਸੀਂਜਾ ਮਾਰ ਕੇ ਇਹਨਾਂ ਨੂੰ ਸੁੱਕਾ ਗਿੱਲਾ ਕਰਕੇ ਫਿਰ ਇਹਨਾਂ ਨੂੰ ਬਾਹਰ ਕੱਢਣਾ।
ਪੂਰੇ ਸ਼ੌਂਕ ਨਾਲ ਕਰ ਰਹੇ ਹੋ ਕੰਮ? ਹਾਂ। ਅੱਛਾ। ਹੂੰ ਹੂੰ। ਠੀਕ ਹੈ ਠੀਕ ਹੈ। ਬਾਈ ਰੇਟ ਦਾ ਕਿੰਨਾ ਕੁ ਫਰਕ ਪੈ ਗਿਆ ਬੱਕਰੀਆਂ ਦਾ ਹੁਣ? ਪਹਿਲਾਂ ਜਦੋਂ ਤੁਸੀਂ ਕੰਮ ਸਟਾਰਟ ਕੀਤਾ ਸੀ ਉਦੋਂ ਬੱਕਰੀ ਕਿੰਨੇ ਦੀ ਵੇਚਦੇ?
ਉਦੋਂ ਤਾਂ ਜੀ ਬਸ ਐਂ ਸੀ ਲੇਲਾ ਮੇਮਣਾ ਤਾਂ ਚਾਰ ਪੰਜ ਸੌ ਦਾ ਹੁੰਦਾ ਸੀ ਉਦੋਂ ਤਾਂ ਆਇਆ ਗੁੜ ਚਾਹ ਹੀ ਨਹੀਂ ਪੂਰਾ ਆਉਂਦਾ।
ਹਾਂ। ਅੱਛਾ, ਤੇ ਹੁਣ
ਹਾਂ, ਹੁਣ ਤਾਂ ਬਸ ਮਾਲਕ ਦੀ ਕਿਰਪਾ, ਬਸ ਤੈਨੂੰ ਪਤਾ ਹੀ ਨਜ਼ਾਰੇ ਆ।
ਨਜ਼ਾਰੇ ਆ। ਠੀਕ ਹੈ।
ਹੁਣ ਤਾਂ ਦੁੱਧ ਵਾਲੇ ਹੀ ਨਹੀਂ ਪੈਸੇ ਮੁੱਕਦੇ।
ਹਾਂ, ਤੇ ਮਾਲ ਫਿਰ ਤੁਰੇ ਫਿਰਦੇ ਵੇਚਦੇ ਨੇ ਕਿ ਮੰਡੀ ਤੇ ਲੈ ਜਾਂਦੇ?
ਬਸ ਨਾ ਤੁਰੇ ਫਿਰਦੇ ਸਾਡੇ ਕੋਲੇ ਐਤਕੀ ਹੁਣ ਮੇਮਣੇ ਮੇਰੇ ਕੋਲੇ ਸੀਗੇ ਸਤਾਰਾਂ ਮੇਮਣੇ ਇਕੱਠੇ ਦਿੱਤੇ ਸੀਗੇ।
ਅੱਛਾ ਅੱਛਾ।
ਇਹ ਰਾਜਸਥਾਨ ਦਾ ਆ ਗਿਆ ਸੀ ਬੰਦਾ, ਮੈਂ ਵੇਚਤੇ ਸੀ ਉਹ ਅੱਸੀ ਹਜ਼ਾਰ ਦੇ ਮੇਮਣੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਐਂ ਵੇਚਦੇ ਸੀ, ਫੋਨ ਤੇ ਵੇਚਦੇ ਸੀ।
ਹਾਂ, ਫੋਨ ਤੇ ਛੋਟੇ ਛੋਟੇ ਮਹੀਨੇ ਮਹੀਨੇ ਦੀ ਜਾਂ ਤਾਂ ਮੇਮਣੀ ਵਾਹਵਾ ਆ ਗਈ।
ਹਾਂ ਠੀਕ ਹੈ।
ਹੂੰ,
ਬਈ ਇਹ ਢਾਂਗੀ ਦਾ ਰਾਜ ਜੇ ਆਪਾਂ ਜਾਣੀਏ, ਢਾਂਗੀ ਦਿਖਾ ਪਹਿਲਾਂ ਬਾਈ ਦੀ, ਚੱਕ ਢਾਂਗੀ ਬਾਈ ਯਾਰ। ਤੇ ਤੁਸੀਂ ਸਪੈਸ਼ਲ ਬਣਾਉਣੇ ਹੁੰਦੇ ਹੋ ਜਾਂ ਇਹ ਵੀ ਘਰੇ ਤਿਆਰ ਕਰਦੇ ਹੋ?
ਇਹ ਸਪੈਸ਼ਲ ਬਣਾਉਣੀ ਪੈਂਦੀ ਆ।
ਇਹ ਕਿੱਥੋਂ ਦੀ ਢਾਂਗੀ ਮਸ਼ਹੂਰ ਹੈ ਇਸ ਵਕਤ?
ਇਹ ਮੈਂ ਮਦਨੀਪੁਰ ਦੀ ਹੈ ਜੀ, ਮਦਨੀਪੁਰ ਦੀ।
ਮਦਨੀਪੁਰ ਦੀ ਹੈ?
ਹਾਂ, ਜਾ ਕੇ ਲੈ ਕੇ ਆਉਂਦੇ
ਉੱਥੋਂ ਜਾ ਕੇ ਲੈ ਕੇ ਆਉਣੇ ਹੋ ਫਿਰ? ਠੀਕ ਹੈ। ਤੇ ਇਹਦੇ ਵਿੱਚ ਕੀ ਖਾਸੀਅਤ ਆ ਜਾਂਦੀ ਉੱਥੋਂ ਦੇ, ਕਿਉਂ ਮਸ਼ਹੂਰ ਹੈ ਇਹ?
ਬਸ ਖਾਸ ਤੇ ਉਹਦੀ ਜੀ ਉਹਦੀ ਵੱਢ ਵਾੜੀ ਵਾਲੀ ਹੈ ਜੀ, ਚਾਸੀ ਵਾਲੀ, ਜਿਵੇਂ ਆਪਾਂ ਚੱਸ ਕਹਿ ਦਈਏ।
ਅੱਛਾ ਅੱਛਾ ਅੱਛਾ।
ਹਾਂ ਹਾਂ,
ਤੇ ਸੋਟੀ ਵੀ ਉੱਥੋਂ ਲਿਆਉਣੀ ਪੈਂਦੀ ਹੈ ਕਿ ਟਾਂਗੀ ਇਕੱਲੀ?
ਬਸ ਸੋਟੀ ਕਿਤੇ ਸਾਡੇ ਇੱਥੇ ਭਾਈ ਰੂਪੇ ਬਾਂਸ ਬੂਸ ਅਸੀਂ ਉੱਥੋਂ ਵੜ ਲਿਆਉਂਦੇ, ਲਿਆ ਦੇ ਉਹਨੂੰ ਜਾਲਿਆਂ ਤੋਂ।
ਅੱਛਾ, ਠੀਕ ਹੈ ਠੀਕ ਹੈ।
ਕੁਛ ਮਾੜੇ ਮੋਟੇ ਉਹਨਾਂ ਨੂੰ ਪੈਸਾ ਟਾਕਾ ਦੇ ਆਉਣੇ ਆ, ਕੁਛ ਚੱਲ ਊਂ ਹੀ ਕਹਿ ਦਿੰਦੇ ਚੱਲ ਲੈ ਜਾਓ ਯਾਰ ਕੀ ਪੈਸੇ ਲੈਣੇ ਆ ਬਸ ਐਂ ਹੋ ਜਾਂਦਾ।
ਹਾਂ, ਠੀਕ ਹੈ ਠੀਕ ਹੈ। ਤੇ ਬਾਈ ਬੱਕਰੀਆਂ ਵਾਲੇ ਗਾਣੇ ਵੀ ਗਾਉਂਦੇ ਹੁੰਦੇ ਹਨਾ, ਤੇ ਕੋਈ ਗਾਣਾ ਗੂਣਾ ਸੁਣਾਓ ਸਾਨੂੰ, ਕੋਈ ਮਾਹੌਲ ਜਿਹਾ ਬੰਨੋ ਕੋਈ ਹੈ।
ਗਾਣਾ ਯਾਰ ਹੁਣ ਗਾਣਾ ਤਾਂ ਯਾਰ ਫਿਰ ਅਸੀਂ ਹੁਣ ਸਿਆਣੇ ਬਣੇ ਹੋਏ ਹੁਣ ਹੈਂ,
ਕੋਈ ਨਹੀਂ, ਫਿਰ ਕੀ ਹੈ, ਕੋਈ ਉਹੋ ਜਿਹਾ ਸੁਣਾ ਦਿਓ ਕਿ ਨਹੀਂ ਬਾਈ?
ਗਾਣਾ ਤਾਂ ਯਾਰ ਹੁਣ ਸ਼ਰਮ ਜਿਹੀ ਆਉਂਦੀ ਗਾਣਾ।
ਸੁਣਾ ਯਾਰ, ਐ ਨਾ ਕਰ ਬਾਈ ਬਣਦਾ, ਰੌਣਕ ਜੀ ਲਾ ਕੋਈ।
ਹੂੰ
ਹੂੰ, ਕੋਈ ਸੁਣਾ ਦੇ, ਇੱਕ ਸੁਣਾ ਦੇ, ਛੋਟਾ ਜਿਹਾ ਸੁਣਾ ਦੇ ਚਾਹੇ।
ਥੋੜ੍ਹਾ ਜਿਹਾ ਸੁਣਾ ਦਿਆਂ।
ਹਾਂ।
ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ।
ਹੂੰ,
ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਗੱਲ ਠੀਕ ਓਕੇ ਆ ਬਈ।
ਕਿਆ ਬਾਤ ਆ ਬਾਈ ਹਨਾ ਯਾਰ। ਹੂੰ, ਤੇ ਨਛੱਤਰ ਛੱਤਾ ਜੀ ਦਾ ਬਾਈ ਨੇ ਗਾਣਾ ਸੁਣਾਇਆ ਹਨਾ।
ਨਛੱਤਰ ਸੱਤਾ ਆਪਣਾ ਆਪਣਾ ਮੇਰਾ ਯਾਰ ਦੋਸਤ ਸੀ ਸਭ, ਅਸੀਂ ਛੋਟੇ ਹੁੰਦੇ ਬਸ ਅਸੀਂ ਅਸੀਂ ਜਦੋਂ ਉਹਦੀ ਉਹਦੀ ਵੀ ਮੇਰੀ ਉਮਰ ਦੀ ਉਮਰ ਦਾ ਸੀਗਾ, ਤੇ ਉਹ ਬਸ ਸਾਡੇ ਇੱਥੇ ਜਦੋਂ ਇੱਥੇ ਆਉਂਦਾ ਅਲਬੇਲੇ ਕੋਲੇ, ਉਦੋਂ ਅਸੀਂ ਉੱਥੇ ਉਹਨੂੰ ਰਾਹ 'ਚ ਘੇਰ ਲੈਣਾ ਬਾਈ।
ਹਾਂ ਹਾਂ। ਅੱਛਾ ਅੱਛਾ, ਮਿਲਦਾ ਹੁੰਦਾ ਸੀ?
ਹਾਂ, ਜਦ ਲੰਘਦਾ ਸਾਡੇ ਬਾਰ ਬੂਰ ਦੀ ਲੰਘਦਾ ਸੀ
ਹਾਂ, ਤਾਂ ਹੀ ਫਿਰ ਤੁਸੀਂ ਉਹਦਾ ਗਾਣਾ ਹਨਾ ਚੁਣਿਆ ਹਨਾ।
ਬਸ। ਉਹ ਤਾਂ ਸਾਡੇ ਨਾਲ ਯਾਰ ਯਾਦਾਂ ਹੀ ਰਹਿ ਗਈਆਂ, ਜਦੋਂ ਮਰਿਆ ਭੈਣ ਆ ਬਸ ਸਾਨੂੰ ਰੋਟੀ ਨਹੀਂ ਸਵਾਦ ਲੱਗੀ।
ਅੱਛਾ ਅੱਛਾ ਜੀ, ਕਾਰਨ ਕੀ ਹੋ ਗਿਆ ਸੀ ਉਹਨਾਂ ਦਾ?
ਬਸ ਉਹਨੂੰ ਅਟੈਕ ਟੂਕ ਹੋ ਗਿਆ ਯਾਰ ਬਸ ਵਿੱਚ ਤਾਂ ਹੁਣ ਕਹੀ ਜਾਂਦਾ ਕਿਸੇ ਨੇ ਕੋਈ ਦੇਤਾ ਕਿਸੇ ਨੇ ਬਸ ਐਂ ਪਤੀ ਚੜ੍ਹਾਈ ਬਹੁਤ ਚੜ੍ਹਾਈ ਦਾ ਐਂ ਸੀ ਜਿਹੜੇ ਹੁਣ ਮਾਣਕ ਮੂਣ ਕਰਕੇ ਸੀ ਯਾਰ ਕੁਛ ਵੀ ਨਹੀਂ ਚੀਜ਼ ਸੀ।
ਢਹਿ ਗਿਆ? ਅੱਛਾ, ਚੜਾਈ ਹੋ ਗਈ ਸੀ ਨਾ, ਕੋਈ ਪਤਾ ਨਹੀਂ ਹੈਗਾ ਸੀ ਹਨਾ ਕਿ। ਹੂੰ, ਅੱਛਾ, ਕਰਤੇ ਸੀ ਫੇਲ ਹੋਣੇ ਸਾਰੇ।
ਸੋਲਾਂ ਤੇਰਾਂ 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 ਬੱਲ ਜਗਾਤੇ ਸੀ ਮਾਰ ਕੇ ਹੇਕ ਤੇਰਾਂ, ਉਹ ਦੂਜਿਆਂ ਤੋਂ ਤਾਂ ਬਾਰਾਂ, ਕਿਸੇ ਤੋਂ ਅੱਠ ਕਿਸੇ ਨੌ, ਉਹਨੇ ਤੇਰਾਂ ਦੇ ਤੇਰਾਂ ਜਗਾਤੇ ਸੀ।
ਹਾਂ, ਅੱਛਾ ਜੀ, ਠੀਕ ਹੈ। ਹਾਂ, ਬਾਕੀ ਕਲਾ ਸੀਗੀ ਉਹਨਾਂ ਦੇ ਵਿੱਚ ਹਨਾ ਯਾਰ।
ਬਾਜ ਮਾ ਜਦੋਂ ਮਾਰਦਾ ਸੀ ਹੇਕ ਧਰ ਕੇ ਯਾਰ
ਹੂੰ, ਅੱਜ ਵੀ ਗਾਣਾ ਸੁਣਦੇ ਆ ਤਾਂ ਸਾਰਿਆਂ ਨਾਲੋਂ ਕੋਈ ਹੈ ਹੀ ਨਹੀਂ, ਉਹਦਾ ਤੋੜ ਹੀ ਹੈ ਨਹੀਂ ਯਾਰ ਹਨਾ।
ਸਰੂਰ ਸਰੂਰ ਆਉਂਦਾ ਸੀ ਜਮਾਂ ਯਾਦ ਯਾਦ ਆਉਂਦੀ।
ਸਹੀ ਸਹੀ ਗੱਲ ਆ। ਕੋਈ ਹੋਰ ਗਾਣਾ ਉਹਨਾਂ ਦਾ ਇੱਕ ਅੱਧਾ
ਹੋਰ ਜਾ ਸੌਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਯੁੱਗ ਹੋਵੇ।
ਯਾਦ ਕਰ ਲਓ ਕੋਈ।
ਓ ਸਾਡਾ ਸਾਵਨ ਵੱਖਰਾ ਅੜੀਓ, ਜਿਹੜਾ ਅਸਰੂ ਵਹਿਣ ਵੱਲ ਚੋਵੇ। ਤੇਰੀਆਂ ਪੌਣਾ ਜ਼ਖਮ ਚਿੜੇ, ਅਸੀਂ ਰੱਖਦੇ ਮਸਾਂ ਲੁਕੋ ਕੇ। ਇੱਕ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਕਿਆ ਬਾਤ ਹੈ ਬਾਈ ਯਾਰ, ਹਨਾ। ਜਿਵੇਂ ਬਾਈ ਆਪਣੇ ਕੋਲੇ ਹਨਾ ਇੰਨਾ ਮਾਲ ਹੈਗਾ, ਤੇ ਫਿਰ ਤੁਸੀਂ ਡਾਕਟਰ ਦੀ ਸਹਾਇਤਾ ਲੈਂਦੇ ਹੋ ਜਾਂ ਕੋਈ ਪ੍ਰੋਬਲਮ ਆ ਜੇ ਬੱਕਰੀ ਨੂੰ ਵੀ ਆਪ ਕਰਦੇ ਹੋ ਇਲਾਜ?
ਹਾਂ, ਬਸ ਡਾਕਟਰ ਦੀ ਜੇ ਤਾਂ ਬਾਹਲਾ ਹੀ ਮੂਲੋਂ, ਬਸ ਇੱਕ ਡਾਕਟਰ ਦੀ ਤਾਂ ਆਪਾਂ ਫਾਰਮੈਲਿਟੀ ਕੋਈ ਪੂਰੀ ਹੁੰਦੀ ਆ ਵੀ ਸਾਨੂੰ ਨੌਲੇਜ ਤਾਂ ਸਾਨੂੰ ਆਪਦੇ ਆਪ ਹੀ ਬਹੁਤ ਆ ਗਈ, ਆਪ ਦਾ ਆਪ ਇਲਾਜ ਕਰ।
ਅੱਛਾ ਅੱਛਾ, ਤੁਸੀਂ ਆਪ ਇਲਾਜ ਕਰਦੇ ਹੋ। ਠੀਕ ਹੈ, ਠੀਕ ਹੈ। ਤੇ ਮੰਨ ਲਓ ਬੱਕਰੀ ਦਾ ਦਰਦ ਹੁੰਦਾ ਤਾਂ ਉਹਦਾ ਕਿਵੇਂ ਪਤਾ ਲੱਗੂਗਾ ਵੀ ਜਿਹੜੇ ਇਹਨੂੰ ਨਹੀਂ ਪਤਾ ਚੱਲ ਹਨਾ ਬੱਕਰੀਆਂ ਦੇ ਤਜਰਬੇ ਕਰਨ ਦਾ ਪਤਾ ਵੀ ਨਵਾਂ ਬੰਦਾ ਕੋਈ ਧੰਦਾ ਸ਼ੁਰੂ ਕਰਦਾ ਤਾਂ ਉਹ ਕਿਵੇਂ ਪਰਖੇ ਬੱਕਰੀ ਦਾ ਦਰਦ ਹੁੰਦਾ?
ਹਾਂ, ਦਰਦ ਹੁੰਦਾ ਉਹ ਬਈ ਬੱਕਰੀ ਤੈਨੂੰ ਦੱਸੂਗੀ ਵੀ ਬੱਕਰੀ ਲੇਟੂਗੀ ਵੀ ਦਰਦ ਹੁੰਦਾ ਗਾ।
ਹਾਂ। ਅੱਛਾ, ਹਾਂ। ਤੇ ਇਹਦਾ ਫਿਰ ਦੇਸੀ ਹੱਲ ਕੀ ਕਰਦੇ ਹੋ ਤੁਸੀਂ? ਮੰਨ ਲਓ ਤੁਰਦੇ।
ਦੇਸੀ ਹੱਲ ਜੇ ਜੇ ਮੰਨ ਕੇ ਤੁਰਤ ਪੈ ਰਹੀ ਇਹਦਾ ਹੱਲ ਆ ਵੀ ਹੋਰ ਕੋਈ ਕੋਲੇ ਇਲਾਜ ਨਹੀਂ।
ਹਾਂ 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 ਹਾਂ।
ਜਿਵੇਂ ਹੁਣ ਅਸੀਂ ਦੋ ਇੱਧਰ ਦੂਰ ਫਿਰਦੇ ਹਾਂ, ਭਦੌੜ ਕੰਨੀ ਫਿਰਦੇ ਹਾਂ, ਚੁੱਪ ਕਰਕੇ ਜਰਦਾ ਮਲ, ਜਰਦਾ ਮਲ ਕੇ ਪਾ ਕੇ, ਜਿਵੇਂ ਆਪਾਂ ਬੰਦੇ ਲਾਉਂਦੇ ਜਰਦਾ ਮਲ ਕੇ ਦਵਾ ਤਲੀ ਤੇ ਉਹਦੇ ਮੂੰਹ 'ਚ ਦੇ, ਮੂੰਹ 'ਚ ਦੁੱਧ ਦੀ ਕੌਲੀ ਮਾਰ, ਪੰਜਾਂ ਮਿੰਟਾਂ 'ਚ ਜਰਦਾ ਬੱਕਰੀ ਤੰਦਰੁਸਤ ਪੰਜਾਂ ਮਿੰਟਾਂ 'ਚ ਜਰ।
ਅੱਛਾ। ਹਾਂ ਹਾਂ ਹਾਂ। ਅੱਛਾ, ਬੱਕਰੀ ਦੇ ਦੁੱਧ। ਅੱਛਾ, ਠੀਕ ਹੈ। ਇਹ ਦੇਸੀ ਨੁਕਤਾ ਵਰਤਿਆ ਵਾ ਤੁਹਾਡਾ।
ਹਾਂ, ਵਰਤੇ ਵੇ ਜੀ, ਵਰਤੇ ਵਰਤੇ ਹਾਂ।
ਅੱਛਾ ਅੱਛਾ। ਠੀਕ, ਤੇ ਮੋਕ ਤੋਂ ਕੀ ਦੇਸੀ ਨੁਕਤਾ ਦਿੰਦੇ ਹੋ ਤੁਸੀਂ?
ਮੋਕ ਤੇ ਮੋਕ ਤੋਂ ਮੰਨ ਕੇ ਚੱਲ, ਜੇ ਮੰਨ ਕੇ ਚੱਲ ਬਾਹਲੀ ਮੋਕ ਲੱਗੀ ਆ ਤੇ ਉਹਨੂੰ ਅਸੀਂ ਮੰਨ ਕੇ ਪਹਿਲਾਂ ਤਾਂ ਇਹਨੂੰ ਦੇਖੀ ਦਾ ਵੀ ਮਾੜਾ ਮੋਟਾ ਯਾਰ ਵੀ ਟੀਕਾ ਟੂਕਾ ਲਾ ਦੇ ਦੇ, ਟੈਰਾ ਮਾਈਸੀ ਦਾ ਲਾਤਾ ਜਾਂ ਹੋਰ, ਜੇ ਨਾ ਹਟਦੀ ਆ ਉਹਨੂੰ ਮੰਨ ਕੇ ਚੱਲ ਜਿਵੇਂ ਜਾਮਣਾ ਨੀ, ਜਾਮਣਾ ਦੀਆਂ ਗਿੜਕਾਂ ਇਹ ਪੀਸ ਕੇ ਪੀਸ ਕੇ ਲਾ ਚਮਚਾ ਬੱਕਰੀ ਦੇ ਅੰਦਰ ਮਾਰ, ਪਾਣੀ ਲੰਘਾ ਦੇ ਬੱਕਰੀ ਦੇ ਨਾਲ, ਜੇ ਨਾ ਮੋਕ ਹਟੇ ਤਾਂ ਪਾਣੀ ਜ਼ਿਆਦਾ ਲੱਗੀ।
ਹਾਂ ਹਾਂ। ਹੂੰ ਹੂੰ। ਹਾਂ ਹਾਂ ਹਾਂ। ਅੱਛਾ। ਹਾਂ। ਅੱਛਾ, ਜੇ ਜ਼ਿਆਦਾ ਲੱਗੀ ਆ ਤਾਂ ਮੋਕ ਹਨਾ।
ਹਾਂ, ਨਾਲ ਦੀ ਨਾਲ ਹੀ ਮੋਕ ਹਟੂ।
ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹੂੰ,
ਇਹ ਮੋਕ ਦਾ ਜਿਹੜਾ ਪੱਕਾ ਹੱਲ ਆ।
ਪੱਕਾ ਹੱਲ ਆ ਜੀ ਇਹਦਾ। ਬੰਦਿਆਂ ਨੂੰ ਬੰਦੇ ਬੰਦੇ ਤੋਂ ਜਾਮਣ ਉਹ ਚੱਬ ਲੈਣ ਗਿੜਕਾਂ, ਬੰਦੇ ਦੀ ਹਟਦੇ ਹਟ ਮੂੰਹ ਮੋਕ ਹਟਾ ਦੇਣਗੀਆਂ।
ਹਾਂ, ਬੰਦੇ ਦੀ ਮੋਕ ਖੜ ਜੇ। ਠੀਕ ਹੈ, ਠੀਕ ਹੈ।
ਹਾਂ, ਅਸੀਂ ਜਾਮਣਾ ਵੀ ਅਸੀਂ ਮੇਮਣਿਆਂ ਨੂੰ ਜਦੋਂ ਮਾੜੀ ਮੋਟੀ ਮੋਕ ਮਾਰਦੇ ਸੀ ਪਾਉਣੇ ਡਾਹਣੀਆਂ ਬੱਕਰੀਆਂ ਜਾਮਣਾਂ ਦੀਆਂ ਮੇਮਣਿਆਂ ਨੂੰ ਨਾਲ ਦੀ ਨਾਲ।
ਹਾਂ। ਅੱਛਾ ਅੱਛਾ।
ਹਾਂ, ਖੁਸ਼ਕ ਬਹੁਤ ਹੁੰਦੀ ਹੈ ਨਾ।
ਠੀਕ। ਹਾਂ, ਉਹਦੇ ਨਾਲ ਹੋ ਜਾਂਦੀ ਹੈ ਨਾ।
ਤੇ ਹਾਂ ਹਾਂ ਅਸੀਂ ਮੰਨ ਕੇ ਚੱਲ ਦਵਾਈ ਦੇਣੀ ਆ, ਹੁਣ ਅਸੀਂ ਦਵਾਈ ਦੇਣੀ ਸੀ ਇਹਨਾਂ ਨੂੰ ਬੱਕਰੀਆਂ ਨੂੰ, ਤੇ ਅੱਜ ਇਹਦੇ ਰਿਸ਼ਤੇਦਾਰ ਆ ਗਏ ਬੰਦੇ ਦੇ ਇੱਕ।
ਹੂੰ ਹੂੰ ਹੂੰ। ਹਾਂ।
ਅਸੀਂ ਇੱਥੇ ਡੇਰੇ 'ਚ ਡਿੱਕਾ ਡੁੱਕਾ ਬੰਨਣੀਆਂ ਸੀਗੀਆਂ, ਪਰ ਐ ਉਲਝ ਗਏ ਸੀ ਜੇ ਅੱਜ ਦਵਾਈ ਦੇਣੀ ਸੀ, ਲਿਆਂਦੀ ਪਈ ਆ।
ਅੱਛਾ, ਠੀਕ ਹੈ। ਤੇ ਬਈ ਵਿੱਚ ਹਨਾ ਇੱਕ ਧਾਰਨਾ ਕਿ ਬੱਕਰੀ ਨਵਾਉਣੀ ਨਹੀਂ ਚਾਹੀਦੀ, ਉਹ ਕਿੰਨੀ ਕੁ ਇਹਦੇ ਵਿੱਚ ਕੀ ਸੱਚਾਈ ਹੈ?
ਉਹ ਨਹੀਂ ਕੋਈ ਫਰਕ ਨਹੀਂ ਪੈਂਦਾ ਉਹਦਾ, ਬਸ ਐਵੇਂ ਬਸ ਉਹਦਾ ਪਹਿਲਾਂ ਵਾਲੇ ਪੁਰਾਣੇ ਬੁੜੇ ਹੋਏ, ਬੱਕਰੀ ਭਿੱਜ ਗਈ ਭਿੱਜ ਗਿਆ ਲੋਟ ਪੰਜਾਹਾਂ ਦਾ ਹੈਂ।
ਹੈਂ, ਕੋਈ ਫਰਕ ਨਹੀਂ ਪੈਂਦਾ? ਹਾਂ ਹਾਂ।
ਗੱਲ ਇੱਕ ਪਰਸੋਂ ਸਾਡੇ ਇੱਥੇ ਇੱਥੇ ਭਿੱਜੀ ਗਈਆਂ, ਕੋਈ ਕੋਈ ਫਰਕ ਨਹੀਂ ਪਿਆ ਉਹਦਾ।
ਅੱਛਾ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ।
ਮਾੜੀ ਮੋਟੀ ਬੱਕਰੀ ਮਾੜਾ ਮੋਟਾ ਤਾਂ ਕਰ ਜਾਂਦੀ ਆ, ਤੈਅ ਤੂੰ ਮਾਰ ਜਾਂਦੀ ਆ, ਮੈਂ ਐ ਨਹੀਂ ਇਹ ਬੱਕਰੀ ਮਾਰਦੀ ਆ ਉਦੋਂ ਮੰਨ ਕੇ ਚੱਲ ਜਦੋਂ ਕੋਈ ਠੱਕਾ ਬਾਹਲਾ ਠੱਕਾ ਉਦੋਂ ਭਿੱਜ ਗਈ ਬੱਕਰੀ, ਉਦੋਂ ਬੱਕਰੀ ਪ੍ਰੋਬਲਮ ਆ ਜਾਂਦੀ ਆ, ਊਂ ਨਹੀਂ ਕੁਛ ਨਹੀਂ ਹੁੰਦਾ।
ਹਾਂ। ਅੱਛਾ ਅੱਛਾ। ਹਾਂ, ਉਦੋਂ ਕੋਈ ਹੋ ਸਕਦਾ ਹਨਾ।
ਐਂ ਤਾਂ ਨਮਾਈ ਜਾਂਦੇ ਰਹਿੰਦੇ ਸੀ ਅਸੀਂ।
ਹਾਂ, ਸਹੀ ਗੱਲ ਆ।
ਮੰਨ ਕੇ ਚੱਲ ਹੁਣ ਗਰਮੀ ਗਰਮੀ ਤਿੰਨ ਚਾਰ ਵਾਰੀ ਬੱਕਰੀਆਂ ਨਵਾਤੀਆਂ, ਮੈਂ ਨਵਾਉਣ ਨਾਲ ਕੁਛ ਨਹੀਂ ਹੁੰਦਾ।
ਹਾਂ। ਤੇ ਬੱਕਰੀ ਦਾ ਜਿਹੜਾ ਸੂਆ ਤੁਸੀਂ ਕਿੰਨੇ ਸੂਏ ਲੈ ਰਹੇ ਹੋ ਇੱਕ ਬੱਕਰੀ ਤੋਂ, ਕਿੰਨੇ ਟਾਈਮ ਬਾਅਦ?
ਉਹ ਬੱਕਰੀ ਜਿਹੜੀ ਤੈਨੂੰ ਉਹ ਲਾਲ ਬੱਕਰੀ ਦਿਖਾਈ ਸੀ ਵੱਡੀ, ਉਹ ਬੱਕਰੀ ਮੇਰੇ ਕੋਲੇ ਇਹ ਤੋਂ ਪਹਿਲਾਂ ਦਸ ਸੂਏ ਸੂਈ ਸੀ, ਦਸ।
ਹਾਂ ਹਾਂ ਹਾਂ। ਅੱਛਾ, ਠੀਕ ਹੈ।
ਹਜੇ ਹਜੇ ਬੱਕਰੀ ਦੇ ਦੰਦ ਪੂਰੇ ਆ।
ਇੱਕ ਸਾਲ ਦੇ ਵਿੱਚ ਕਿੰਨੇ ਸੂਏ ਲੈਂਦੇ ਤੁਸੀਂ?
ਉਹ ਅਸੀਂ ਇੱਕ ਇੱਕ ਸੂਆ ਹੀ ਲੈਣਾ, ਇੱਕ ਇੱਕ ਹੀ ਲੈਣਾ ਸਹੀ, ਇੱਕ ਇੱਕ।
ਇੱਕ ਲੈਣਾ ਚਾਹੀਦਾ, ਸਹੀ ਇੱਕ ਰਹਿੰਦਾ ਹੈ। ਠੀਕ ਹੈ, ਠੀਕ ਹੈ।
ਜੇ ਬਾਹਲੇ ਸੂਏ ਲਵਾਂਗੇ ਫਿਰ ਊਂ ਹੀ ਧੋ ਧੋਤੀਆਂ ਜਾਂਦੀਆਂ, ਜਾਨ ਹੀ ਨਹੀਂ ਰਹਿੰਦੀ ਬੱਕਰੀਆਂ 'ਚ।
ਅੱਛਾ ਅੱਛਾ, ਸ- ਸਹੀ ਗੱਲ ਆ ਹਨਾ।
ਹਾਂ,
ਠੀਕ ਹੈ। ਲੈ ਵੀ ਜਿਹੜੇ ਨਵੇਂ ਬੰਦੇ ਹਨਾ ਕੰਮ ਸ਼ੁਰੂ ਕਰਨਾ ਚਾਹੁੰਦੇ ਤਾਂ ਬਾਈ ਦੀਆਂ ਗੱਲਾਂ ਤੇ ਜਿਹੜਾ ਅਮਲ ਕਰ ਲਓ। ਤੇ ਹੁਣ ਬਾਈ ਦਾ ਇੱਕ ਵਾਰੀ ਮਾਲ ਦਿਖਾ ਤੂੰ ਸਾਰਾ ਕੱਲਾ ਕੱਲਾ ਕਰਕੇ, ਤੇ ਬਾਈ ਦੇ ਸਾਥੀ ਨਾਲ ਵੀ ਗੱਲਬਾਤ ਕਰਦੇ ਆਪਾਂ ਹੁਣ। ਬਾਈ ਇਹਦੇ ਬਾਰੇ ਸਾਨੂੰ ਦੱਸੋ ਹਨਾ, ਇਹ ਬੱਕਰੀ ਤੁਹਾਡੇ ਕੋਲੇ ਕਿਵੇਂ ਆ? ਹਾਂ, ਇਹ ਬੱਕਰੀ ਥੋੜਾ ਜਿਹਾ ਅਲੱਗ ਟਾਈਪ ਦੀ ਲੱਗ ਰਹੀ ਹੈ।
ਇਹ ਬਾਈ ਇਹ ਮਹੰਤ ਹੈਗਾ।
ਅੱਛਾ,
ਹਾਂ, ਜਿਵੇਂ ਆਪਾਂ ਮਹੰਤ ਕਹਿ ਦਿੰਦੇ ਹਾਂ ਵੀ ਇਹ ਕੰਜ ਕੰਜ ਕਹਿ ਦਿੰਦੇ ਅਸੀਂ ਅਸੀਂ ਕੰਜ ਕਹਿ ਦਿੰਦੇ ਹਾਂ,
ਮਹੰਤ ਕਹਿ ਦਿੰਦੇ ਹਨਾ। ਅੱਛਾ, ਇਹ ਬੱਕਰੀਆਂ ਵਾਲਿਆਂ ਦੀ ਭਾਸ਼ਾ ਦੇ ਵਿੱਚ ਕੰਜ ਹੁੰਦੀ ਹੈ।
ਕੰਜ। ਹਾਂ, ਇਹ ਸਾਡੇ ਅਸੀਂ ਵੀ ਸਾਡੇ ਵਾਧੇ ਦਾ ਕਾਰਨ ਹੀ ਆ ਵੀ ਵੀ ਜੇ ਇਹ ਇਹ ਐਂ ਸੁੱਖ ਭਾਲਦੀ ਆ ਵੀ ਇੰਨੀ ਵਾਧਾ ਹੋ ਜੇ ਵੀ ਮੈਂ ਇਹਨਾਂ 'ਚ ਫਿਰਦੀ ਦਿਸੀ ਨਾ
ਅੱਛਾ, ਹਾਂ ਹਾਂ, ਜਿਵੇਂ ਜਿਵੇਂ ਬਾਬੇ ਹਨਾ ਭਾਲਦੇ ਹੁੰਦੇ ਆ ਆਪਣੀ ਸੁੱਖ।
ਵੀ ਆ। ਹਾਂ ਬਈ ਸੁੱਖ ਭਾਲਦੇ ਆ ਵੀ ਹਾਂ ਹਾਂ, ਇਹ ਉਹ ਚੀਜ਼ ਆ ਗਈ।
ਅੱਛਾ ਅੱਛਾ, ਠੀਕ ਹੈ। ਇਹਦੇ ਥਣ ਵਗੈਰਾ ਅਲੱਗ ਹੁੰਦੇ ਆ ਫਿਰ?
ਇਹਦੇ ਥਾਣ ਬਸ ਆਹੀ ਚੀਜ਼ ਆ ਸ਼ੁਰੂ ਤੋਂ ਹੀ। ਹੁਣ ਤਾਂ ਇਹ ਹੋਊਗੀ ਇਹ ਅੱਠ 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 ਦੰਦ ਪ੍ਰੈਸ ਆ ਲੈ।
ਅੱਛਾ, ਨੇੜੇ ਆ ਕੇ ਦਿਖਾਓ ਮਿੱਤਰ। ਅੱਛਾ, ਠੀਕ ਹੈ, ਠੀਕ ਹੈ। ਲੈ ਅੱਛਾ, ਇਹ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਇਹਨੇ?
ਇਹਨੂੰ ਇਹਨੂੰ ਘੱਟੋ ਘੱਟ ਹੋ ਗਏ ਹੋਣਗੇ, ਇਹਦੀ ਉਮਰ ਹੋ ਗਈ ਹੋਊ ਦਸ ਨੌ ਦਸ ਸਾਲਾਂ ਦੀ।
ਨੌ ਦਸ ਸਾਲਾਂ ਦੀ ਹੋ ਗਈ।
ਹਾਂ, ਦਸ ਸਾਲਾਂ ਦੀ ਹੋ ਗਈ ਹੋਊ।
ਅੱਛਾ ਅੱਛਾ, ਆ ਮਾਲ ਮੋੜ ਲਓ, ਉਧਰ ਲੰਘ ਗਿਆ ਉਹ, ਇੱਕ ਮਿੰਟ।
ਹਾਂ,
ਹਾਂ ਵੀ ਮਿੱਤਰੋ, ਆਪਾਂ ਬਾਈ ਦੇ ਸਾਥੀ ਨਾਲ ਵੀ ਥੋੜੀ ਬਹੁਤੀ ਗੱਲਬਾਤ ਕਰਦੇ ਹਾਂ ਹਨਾ। ਤੇ ਬਾਈ ਕਿਵੇਂ ਆ?
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ ਹਨਾ। ਤੇ ਬਾਈ ਕੀ ਨਾਂ, ਪਹਿਲਾਂ ਤਾਂ ਨਾਂ ਦੱਸ ਆਪਦਾ।
ਬਈ ਨਾਮ ਮੇਰਾ ਗੁਰਮੇਲ ਆ।
ਗੁਰਮੇਲ।
ਹਾਂਜੀ
ਅੱਛਾ, ਤੇ ਬੱਕਰੀਆਂ ਦਾ ਕੰਮ ਕਰਦਿਆਂ ਨੂੰ ਬਾਈ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ?
ਬਈ, ਪੰਦਰਾਂ ਅਠਾਰਾਂ ਸਾਲ ਤਾਂ ਮੈਨੂੰ ਹੀ ਹੋ ਗਏ ਯਾਰ।
ਅੱਛਾ, ਆਪ ਨੂੰ।
ਹਾਂ ਹਾਂ, ਤੇ ਉਦੋਂ ਪਹਿਲਾਂ ਆਪਣੇ ਦਾਦੇ ਪਿਓ ਹੋਣੀ ਕੰਮ ਕਰਦੇ ਸੀ।
ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ।
ਤੇ ਤੁਸੀਂ ਫਿਰ ਪੜ੍ਹੇ ਨਹੀਂ ਹੈਂ?
ਨਹੀਂ ਬਈ, ਪੜ੍ਹੇ ਨਹੀਂ ਯਾਰ, ਸ਼ੌਂਕ ਹੀ ਇੰਨਾ।
ਨਾ ਕੋਈ ਵੀ ਨਹੀਂ ਪੜ੍ਹਿਆ?
ਦੋ ਭਰਾ ਤਿੰਨ ਆਉਂਦਾ ਵਾ, ਵੱਡਾ ਪੜ੍ਹਿਆ, ਕੁੜੀ ਪੜ੍ਹੀ ਸੀ ਮੇਰੀ ਭੈਣ, ਦੋ ਅਸੀਂ ਪੜ੍ਹੇ ਨਹੀਂ,
ਅੱਛਾ ਅੱਛਾ ਅੱਛਾ
ਵੱਡਾ ਵੱਡਾ ਜਿਹੜਾ
ਕੰਮ ਕਾਰ ਚ ਹੀ ਬਸ।
ਅੱਛਾ, ਬੱਕਰੀਆਂ 'ਚ ਆ ਗਏ ਤੁਸੀਂ।
ਹਾਂ
ਇਹਦਾ ਇਹਦਾ ਇਹਦੋਂ ਵੱਡਾ ਉਹ ਬੀਏ ਪੜ੍ਹਿਆ, ਬੀਏ
ਅੱਛਾ ਅੱਛਾ, ਬੱਕਰੀਆਂ 'ਚ ਆ ਗਏ ਤੁਸੀਂ ਹਨਾ।
ਹਾਂ ਹਾਂ, ਬੱਕਰੀਆਂ ਦਾ
ਨਾ, ਉਹ ਡਿਊਟੀ ਤੇ ਆ ਉਹਦੀ
ਅੱਛਾ, ਕਾਹਦੀ ਡਿਊਟੀ ਜੀ?
ਉਹ ਟਵਾਣਾ ਫੀਡ ਵਾਲਿਆਂ ਚ ਲੱਗਿਆ ਹੋਇਆ।
ਅੱਛਾ ਅੱਛਾ ਅੱਛਾ,
ਟਵਾਣਾ ਫੀਡ ਤੇ।
ਹਾਂ, ਵਧੀਆ ਉਹਦੀ ਯਾਰ ਜੌਬ ਆਪਣੇ ਵਾਂਗੂ ਦਾ।
ਠੀਕ ਹੈ, ਠੀਕ। ਅੱਛਾ ਅੱਛਾ, ਚੱਲ ਇਹ ਵੀ ਕੰਮ ਮਾੜਾ ਨਹੀਂ ਹਨਾ, ਆਪਦਾ ਕੰਮ ਵੀ ਵਧੀਆ ਹੈਗਾ ਹਨਾ।
ਹਾਂ ਹਾਂ ਹਾਂ, ਸਹੀ ਆ। ਹਾਂ ਬਈ, ਹਾਂ
ਤੇ ਕਿੰਨਾ ਮਾਲ ਆਪਣੇ ਕੋਲੇ ਬਾਈ?
ਬਈ, ਬੱਕਰੀਆਂ ਹੋਣਗੀਆਂ ਸੱਠ ਪੈਂਹਠ ਹੋਣਗੀਆਂ ਆਪਣੇ ਕੋਲ।
ਅੱਛਾ, ਆਪਦਾ ਆਪਦਾ ਮਾਲ ਜਿਹੜਾ।
ਹਾਂ ਹਾਂ ਬਈ, ਆਪਦਾ।
ਠੀਕ ਹੈ, ਠੀਕ ਹੈ, ਵਧੀਆ ਗੱਲ ਹੈ ਹਨਾ।
ਹਾਂ।
ਤੇ ਗਾਣਾ ਗੁਣਾ ਤਾਂ ਸੁਣਾ ਕੋਈ ਬਾਈ ਤੂੰ।
ਨਹੀਂ ਯਾਰ ਬਈ, ਆਪਾਂ ਨਹੀਂ ਨਹੀਂ ਯਾਰ, ਨਹੀਂ ਨਹੀਂ ਬਈ ਯਾਰ, ਆਉਂਦਾ ਨਹੀਂ ਆਪਾਂ ਨੂੰ।
ਹੈਂ, ਸੁਣਾ ਯਾਰ ਕੋਈ, ਹੈਂ, ਇੱਕ ਸੁਣਾ ਦੇ, ਜਿਹੜਾ ਮਰਜ਼ੀ ਸੁਣਾ ਦੇ। ਹੈਂ, ਜੇ ਸ਼ੇਰ ਸੁਣਾ ਦੇ ਕੋਈ।
ਨਾ ਨਹੀਂ।
ਹੈਂ,
ਹੋਰ ਸੁਣਾਓ ਕੋਈ ਸੇਵਾ ਪਾਣੀ?
ਚਾਹ ਪਾਣੀ ਚਾਹ ਪਾਣੀ ਪੀਣਾ?
ਨਾ ਨਾ, ਚਾਹ ਤਾਂ ਜੈ ਜੈਕਾਰ ਆਈ ਯਾਰ।
ਚਾਹ ਆਇਆ ਕਰੋ, ਗੇੜਾ ਮਾਰ ਕੇ ਆਇਆ।
ਕੋਈ ਨਹੀਂ, ਕੋਈ ਨਹੀਂ।
ਹਾਂ,
ਹਾਂਜੀ ਪਿਆਰੇ ਦੋਸਤੋ, ਬਾਈ ਦੇ ਨਾਲ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ ਹਨਾ ਬਾਈ ਦੇ ਗ- ਨਾਲ ਗੱਲਬਾਤ ਕਰਕੇ, ਤੇ ਬਾਈ ਨੇ ਵੀ ਆਪਾਂ ਨੂੰ ਵਧੀਆ ਜਿਹੜਾ ਮਾਲ ਦਿਖਾਇਆ ਤੇ ਵਧੀਆ ਸ- ਸਵਾਲਾਂ ਦਾ ਜਿਹੜਾ ਜਵਾਬ ਦਿੱਤਾ ਬਾਈ ਦੇ। ਆਪਾਂ ਬੱਕਰੀਆਂ ਦੇ ਬਾਰੇ ਜਾਣੇ ਤਜਰਬੇ। ਤੇ ਬਾਈ ਆਪਣਾ ਨੰਬਰ ਕਿੰਨਾ, ਕਈ ਵਾਰੀ ਲੋੜ ਪੈ ਜਾਂਦੀ ਹੈ ਹਨਾ ਕਿਸੇ ਨੂੰ ਮਾਲ ਦੇਖ ਕੇ ਕੋਈ?
ਨੰਬਰ ਬਈ ਆਪਣਾ ਇਕਿਆਸੀ ਚਾਰ ਇਕਾਹਠ
ਇਕਿਆਸੀ ਚਾਰ ਇਕਾਹਠ ਚੁਹੱਤਰ ਅੱਠ ਸਤਾਰਾਂ ਹਨਾ।
ਚੁਹੱਤਰ ਅੱਠ ਸਤਾਰਾਂ।
ਠੀਕ ਆ, ਕਈ ਵਾਰੀ ਕਿਸੇ ਨੂੰ ਵੀ ਹਨਾ ਕੋਈ ਵੀ ਲੋੜ ਆ ਬੱਕਰੀਆਂ ਦੇ ਬਾਰੇ ਤਾਂ ਗੱਲਬਾਤ ਬਾਈ ਦੇ ਨਾਲ ਕਰ ਸਕਦਾ। ਇਹ ਆ ਬਾਈ ਦਾ ਮੋਬਾਈਲ ਨੰਬਰ। ਤਦ ਤੱਕ ਦੇ ਲਈ ਦੋਸਤੋ ਰੱਬ ਰਾਖਾ, ਮਿਲਦਾ ਕਿਸੇ ਹੋਰ ਬੱਕਰੀਆਂ ਨਾਲ। ਸਤਿ ਸ਼੍ਰੀ ਅਕਾਲ।